ਅਸੀਂ press conference ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਸਾਡੇ ਜਿਊਲਰ ਸੀਗੇ ਜਿਹੜੇ ਆਪਣੇ ਰਹਿੰਦੇ ਹੈਗੇ ਨੇ ਲਾਰੈਂਸ ਰੋਡ ਦੇ ਉੱਤੇ, ਆਭੂਸ਼ਣ ਆਰਟਸ jwellery ਕਰਕੇ ਇਹਨਾਂ ਦੀ ਸ਼ਾਪ ਸੀਗੀ, ਸਚਿਨ ਮਹਿਤਾ। ਇਹਨਾਂ ਨੇ ਇੱਕ ਆਪਣਾ ਰੱਖਿਆ ਹੋਇਆ ਸੀਗਾ, employee ਰੱਖਿਆ ਹੋਇਆ ਸੀ ਦੀਪਕ ਕੁਮਾਰ, 4 ਮਹੀਨੇ ਪਹਿਲਾਂ ਯੂਪੀ ਤੋਂ ਸੀਗਾ ਰਹਿਣ ਵਾਲਾ। ਇਹ ਅਕਸਰ ਜਿਹੜਾ ਆਪਣਾ ਗੋਲਡ ਜਿਹੜਾ ਸੀਗਾ ਆਪਣੇ ਇਸ employee ਨੂੰ ਦਿੰਦੇ ਸੀ ਵੀ ਗੁਰੂ ਬਾਜ਼ਾਰ ਜਿਹੜਾ ਹੈਗਾ, ਆਪਾਂ ਸਾਰਿਆਂ ਨੂੰ ਪਤਾ Amritsar ਦੇ ਵਿੱਚ ਕਿ ਗੁਰੂ ਬਾਜ਼ਾਰ ਜਿਹੜਾ ਹੈਗਾ ਸੋਨੇ ਦਾ ਕਾਰੋਬਾਰ ਹੁੰਦਾ, ਉੱਥੇ ਹੀ ਮੇਨ ਜਿਹੜੇ ਹੈਗੇ ਆ ਰਾਅ ਮਟੀਰੀਅਲ ਤੇ ਜਿਹੜੀ jwellery ਨੂੰ ਅੱਗੇ ਬਣਾਇਆ ਜਾਂਦਾ, ਉੱਥੇ ਭੇਜ ਦਿੰਦੇ ਸੀਗੇ। ਇਹ ਦੀਪਕ ਨੇ ਜਿਹੜਾ ਹੈਗਾ ਆਪਣੇ ਚਾਰ ਸਾਥੀਆਂ ਦੇ ਨਾਲ ਰਲ ਕੇ ਇੱਕ ਜਿਹੜੀ ਹੈਗੀ ਹੈ ਕਹਾਣੀ ਰਚੀ ਤੇ ਉਹਨਾਂ ਨੂੰ ਜਿਹੜਾ ਹੈਗਾ ਇਹਨੇ ਸਾਨੂੰ ਸ਼ੋਅ ਕੀਤਾ ਕੱਲ੍ਹ ਹੈਗਾ ਕਿ ਮੇਰੇ ਕੋਲੋਂ ਚਾਰ ਬੰਦਿਆਂ ਨੇ ਜਿਹੜਾ ਹੈਗਾ ਮੇਰਾ ਫੋਨ ਔਰ ਜਿਹੜਾ ਹੈਗਾ ਆਪਣਾ ਗੋਲਡ ਸੀਗਾ, ਸੋਨਾ 40 ਗ੍ਰਾਮ ਜਿਹੜਾ ਹੈਗਾ ਉਹ ਕਿਸੇ ਨੇ ਖੋਹ ਲਿਆ। ਸੋ ਇਸ ਚੀਜ਼ ਦੀ ਜਿਹੜੀ ਆ ਸਚਿਨ ਮਹਿਰਾ ਨੇ ਇਮੀਡੀਏਟਲੀ ਜਿਹੜੀ ਕੰਪਲੇਂਟ 112 ਤੇ ਕੀਤੀ। ਸਾਡੇ ਐਸਐਚਓ ਸਿਵਲ ਲਾਈਨ ਔਰ ਮੇਰੇ ਵੱਲੋਂ ਔਰ ਆਪਣੇ ਏਸੀਪੀ ਸਾਹਿਬ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਜਦੋਂ ਵੈਰੀਫਿਕੇਸ਼ਨ ਕੀਤੀ ਗਈ ਤਾਂ ਸਾਨੂੰ ਥੋੜ੍ਹੀ ਜਿਹੀ ਇਹਦੀ ਗੱਲ ਦੇ ਵਿੱਚ ਹੇਰਾਫੇਰੀ ਲੱਗੀ। ਸੋ ਇਹ ਸਖਤੀ ਦੇ ਨਾਲ ਇਹਨੂੰ ਜਿਹੜਾ ਸੀਗਾ ਆਪਣੇ ਪੁੱਛਗਿੱਛ ਕਰਕੇ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜੀ ਹੈਗੀ ਆ ਵੀ ਤੇਰੀ ਲੋਕੇਸ਼ਨ ਕਿੱਥੇ ਸੀਗੀ, ਬਾਕੀ ਸਾਰੀਆਂ ਚੀਜ਼ਾਂ ਨੂੰ ਕਰਕੇ ਅਲਟੀਮੇਟਲੀ ਅਸੀਂ 2 ਘੰਟਿਆਂ ਦੇ ਵਿੱਚ ਇਸ ਕੇਸ ਨੂੰ ਟਰੇਸ ਕਰ ਲਿਆ ਔਰ ਇਹਦੇ ਵਿੱਚ ਜਿਹੜਾ ਹੈਗਾ 40 ਗ੍ਰਾਮ ਜਿਹੜਾ ਸੋਨਾ ਸੀਗਾ ਔਰ ਐਪਲ ਦਾ ਫੋਨ ਇਸੇ ਦੀਪਕ ਜਿਹੜਾ ਸੀਗਾ ਦੋਸ਼ੀ, ਇਹਦੇ ਕੋਲੋਂ ਹੀ, ਇਹਦੇ ਘਰ ਦੇ ਉੱਪਰੋਂ ਲੋਹਗੜ੍ਹ ਦੇ ਜਿੱਥੇ ਰਹਿੰਦਾ ਹੈਗਾ ਗਲੀ ਤਿਵਾੜੀਆਂ ਵਾਲੀ ਦੇ ਵਿੱਚ, ਉੱਥੋਂ ਜਿਹੜੀ ਹੈਗੀ ਆ ਅਸੀਂ ਇਹਦਾ ਬਰਾਮਦ ਕਰ ਲਿਆ। ਸੋ ਇਸ press conference ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਹੈਗਾ ਦੀਪਕ ਕੁਮਾਰ ਜਿਹੜਾ ਯੂਪੀ ਦਾ ਰਹਿਣ ਵਾਲਾ ਹੈਗਾ, ਇਹਨੇ ਹੀ ਇਹ ਜਿਹੜਾ ਹੈਗਾ ਆਪ ਹੀ ਮਨ ਘੜਤ ਤੇ ਕਹਾਣੀ ਬਣਾਈ ਸੀਗੀ, ਜਿਸ ਨੂੰ ਜਿਹੜੀ ਆ Amritsar police ਨੇ ਜਿਹੜਾ ਹੈਗਾ 2 ਘੰਟਿਆਂ ਦੇ ਵਿੱਚ ਜਿਹੜੀ ਆ ਸੋਲਵ ਕਰ ਲਿਆ। ਇਸ press conference ਦੇ ਰਾਹੀਂ ਮੈਂ ਸਾਰੇ ਗੋਲਡ ਜਿਊਲਰ ਤੇ ਜਿੰਨੇ ਵੀ ਇਹ ਕੰਮ ਕਰਦੇ ਹੈਗੇ ਜਿਊਲਰਸ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਇਸ press conference ਰਾਹੀਂ ਕਿ ਤੁਸੀਂ ਜਿੰਨੇ ਵੀ ਆਪਣੇ EMPLOYEES ਰੱਖੇ ਨੇ, ਕਾਈਂਡਲੀ ਉਹਨਾਂ ਦੀ ਇੱਕ ਤਾਂ ਵੈਰੀਫਿਕੇਸ਼ਨ ਜ਼ਰੂਰ ਕਰਵਾਓ ਸਾਡੇ ਸਾਂਝ ਕੇਂਦਰ ਦੇ ਦੁਆਰਾ, then ਉਹਨਾਂ ਦੇ ਆਧਾਰ ਕਾਰਡ ਦਾ ਔਰ ਫੋਟੋ ਔਰ ਇਹਨਾਂ ਦਾ ਪਿਛੋਕੜ ਕੀ ਹੈਗਾ ਇਸ ਬਾਰੇ ਜ਼ਰੂਰ ਚੈਕਿੰਗ ਕਰਾਓ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ EMPLOYEES ਜਿਹੜਾ ਹੈਗਾ 4 ਮਹੀਨੇ ਪਹਿਲਾਂ ਬਿਨਾਂ ਕੋਈ ਆਇਡੈਂਟੀਫਿਕੇਸ਼ਨ ਤੋਂ ਰੱਖਿਆ ਹੋਇਆ ਸੀਗਾ ਤੇ ਇਸ ਕਰਕੇ ਜਿਹੜੀਆਂ ਵਾਰਦਾਤਾਂ ਜਿਹੜੀਆਂ ਤੁਹਾਡੇ ਨਾਲ ਨਾ ਹੋ ਸਕਣ, ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਤੁਹਾਨੂੰ ਅਪੀਲ ਆ ਫਿਰ ਅਸੀਂ ਕਿ ਤੁਸੀਂ ਆਪਣੀ ਜਿਹੜੀ ਹੈਗੀ ਹੈ EMPLOYEES ਦੀ ਵੈਰੀਫਿਕੇਸ਼ਨ ਕਰਾਓ, ਉਹਨਾਂ ਦਾ ਆਧਾਰ ਕਾਰਡ, ਫੋਟੋ ਔਰ ਉਹਨਾਂ ਦੀ ਜਿਹੜਾ ਪਿਛੋਕੜ ਹੈਗਾ ਉਹ ਜ਼ਰੂਰ ਚੈੱਕ ਕਰਕੇ ਜਿਹੜਾ ਆ ਆਪਣੇ ਕੋਲ ਰੱਖੋ, ਤਾਂ ਜੋ ਸਾਨੂੰ ਜਿਹੜੀ ਹੈਗੀ ਆ ਇਹ ਇਹੋ ਜਿਹੀ ਸਿਚੁਏਸ਼ਨ ਨਾ ਕੋਈ ਵੀ ਫੇਸ ਕਰਨੀ ਪਵੇ ਜਿਸ ਤਰ੍ਹਾਂ ਦੀ ਇਹਨਾਂ ਨੂੰ ਸਚਿਨ ਮਹਿਰਾ ਹੋਣਾਂ ਨੂੰ ਕਰਨੀ ਪਈ। Thank you.
ਮੈਂ ਵਿਜੇ ਕੁਮਾਰ ਮਹਿਤਾ, ਜਿਊਲਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ, ਸਿਵਲ ਲਾਈਨ jeweller association, ਉਹ ਮੇਰੇ ਅੰਡਰ ਕੰਮ ਕਰਦੀ ਹੈ ਜੀ। ਮੇਰੇ ਕੋਲ ਇੱਕ ਦੀਪੂ ਨਾਂ ਦਾ ਮੁੰਡਾ ਅੱਜ ਤੋਂ 4-5 ਮਹੀਨੇ ਪਹਿਲੋਂ employee ਦੇ ਤੌਰ ਦੇ ਉੱਪਰ ਮੇਰੇ ਕੋਲ ਆਇਆ ਦੁਕਾਨ ਤੇ ਕੰਮ ਕਰਨ ਵਾਸਤੇ। ਕੱਲ੍ਹ ਰਾਤ ਅਸੀਂ ਉਹਨੂੰ 40 ਗ੍ਰਾਮ ਸਮਾਨ ਦਿੱਤਾ ਕੋਈ ਆਪਣੇ ਲੇਬਰ ਨੂੰ ਕੋਈ ਕੰਮ ਕਰਾਉਣ ਵਾਸਤੇ।
ਉਹਦੀ ਪਤਾ ਨਹੀਂ ਕੀ ਨੀਅਤ ਖਰਾਬ ਹੋ ਗਈ, ਉਹਨੇ ਰਸਤੇ ਦੇ ਵਿੱਚ ਉਹ ਸਮਾਨ ਕਿਤੇ ਉਹਦੀ ਨੀਅਤ ਖਰਾਬ ਕਰਕੇ ਉਹਨੇ ਗਾਇਬ ਕਰਕੇ ਤੇ ਉਹ ਘਰ ਚਲਾ ਗਿਆ। ਘਰ ਜਾ ਕੇ ਕਿਸੇ ਹੋਰ ਬੰਦੇ ਕੋਲੋਂ ਇਤਲਾਹ ਸਾਨੂੰ ਆਈ ਕਿ ਉਹਦਾ ਸਮਾਨ, ਉਹਦਾ ਮੋਬਾਈਲ ਸਭ ਕੁਝ ਖੋਹਿਆ ਗਿਆ ਤੇ ਉਹਨੂੰ ਚਪੇੜਾਂ ਚਪੂੜਾਂ ਮਾਰ ਕੇ ਤੇ ਉਹ ਬੰਦਿਆਂ ਨੇ ਭਜਾ। ਆਪਣੇ ਬੱਚਿਆਂ ਨੂੰ ਕਿਹਾ, ਮੈਂ ਕਿਹਾ 112 ਤੇ ਫੋਨ ਕਰਕੇ ਤੇ ਤੁਸੀਂ ਉਹਨਾਂ ਨੂੰ ਇਤਲਾਹ ਕਰ ਦਿਓ। ਇਹਨਾਂ ਨੇ 112 ਤੇ ਫੋਨ ਕੀਤਾ। ਉਸੇ ਵੇਲੇ ਹੀ ਐਸਐਚਓ ਸਾਹਿਬ ਜਸਵੀਰ ਸਿੰਘ ਜੀ ਆਪਣੀ ਪਾਰਟੀ ਦੇ ਨਾਲ 2 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਔਰ ਇਹਨਾਂ ਨੇ ਆ ਕੇ ਪੁੱਛਿਆ ਵੀ ਕੀ ਗੱਲਬਾਤ ਹੋਈ ਹੈ। ਇਹ ਬੱਚੇ ਮੇਰੇ ਨੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਹ ਸਾਡਾ ਨੌਕਰ ਹੈ, employee ਹੈ, ਇਹਦੇ ਕੋਲੋਂ ਕੋਈ ਮੋਬਾਈਲ ਔਰ 40 ਗ੍ਰਾਮ ਸਮਾਨ ਜਿਹੜਾ ਖੋਹ ਕੇ ਲੈ ਗਿਆ। ਇੱਕਦਮ ਇਮੀਡੀਏਟਲੀ ਐਕਸ਼ਨ ਲੈ ਕੇ ਚਾਰੋਂ ਪਾਸੇ ਨਾਕਾਬੰਦੀ ਕਰਾ ਕੇ ਔਰ ਉਸੇ ਵੇਲੇ ਹੀ ਇਸ ਮੁੰਡੇ ਨੂੰ ਪੁੱਛਿਆ ਪੱਛਿਆ, ਇਹਨੂੰ ਜੀਪ ਦੇ ਵਿੱਚ ਬਿਠਾ ਕੇ ਤੇ ਇਹਦੇ ਘਰ ਚਲੇ ਗਏ। ਉੱਥੇ ਜਾ ਕੇ ਇਹਦੇ ਘਰ ਉਹ ਜਾ ਕੇ ਤਲਾਸ਼ੀ ਤਲੂਸ਼ੀ ਕੀਤੀ। ਇਹਨੇ 27 ਮਿੰਟ ਤੇ 112 ਨੰਬਰ ਤੇ ਕੰਪਲੇਨ ਲਿਖਾਈ ਹੈ ਔਰ 11:19 ਮਿੰਟ ਦੇ ਉੱਪਰ ਇਹਨਾਂ ਨੇ ਮਾਲ ਬਰਾਮਦ ਕਰ ਦਿੱਤਾ। ਔਰ ਮੈਂ ਇਸ ਗੱਲ ਦੀ ਬੜੀ ਤਾਰੀਫ ਕਰਨਾ ਹੈ ਇਸ ਪਾਰਟੀ ਦੀ, ਖਾਸ ਕਰਕੇ ਐਸਐਚਓ ਸਾਹਿਬ ਦੀ, ਕਿ ਜਿੰਨਾ ਵਧੀਆ ਇਹਨਾਂ ਨੇ ਕੰਮ ਕੀਤਾ ਹੈ। ਦੇਖੋ, ਕ੍ਰਾਈਮ ਹੋਣ ਨੂੰ ਕੋਈ ਨਹੀਂ ਰੋਕ ਸਕਦਾ, ਪਰ ਉਸ ਕ੍ਰਾਈਮ ਦੀ ਜਿਹੜੀ ਹੈ ਨਾ ਉਹ ਰਿਕਵਰੀ ਨੂੰ ਇੰਨੀ ਜਲਦੀ ਮਤਲਬ ਫੜ ਲੈਣਾ, ਇਹ ਬੜੀ ਇੱਕ ਜਿਹੜੀ ਸ਼ਲਾਘਾ ਵਾਲੀ ਗੱਲ ਹੈਗੀ ਹੈ। ਔਰ ਮੈਂ ਸੀਪੀ ਸਾਹਿਬ ਵੱਲ ਅੱਗੇ ਇਹ ਰਿਕੁਐਸਟ ਕਰਾਂਗਾ ਕਿ ਇਹੋ ਜਿਹੇ ਜਿਹੜੇ ਨਾ EMPLOYEES, ਉਹਨਾਂ ਨੂੰ ਜਿੰਨਾ ਜ਼ਿਆਦਾ ਉਤਸ਼ਾਹਿਤ ਕੀਤਾ ਜਾਏ ਨਾ, ਓਨਾ ਹੀ ਘੱਟ ਹੈ।